ਅੱਜ ਤੇਈ ਨਵੰਬਰ ਨੂੰ Fanostyle lehenga ਹਾਊਸ ਵੱਲੋਂ ਜੀ ਖਾਸ ਆਫਰ ਦਿੱਤਾ ਗਿਆ ਭੈਣਾਂ ਲਈ ਕਿ ਕੋਈ ਵੀ ਤੁਸੀਂ ਹੈਂਡਵਰਕ ਦਾ ਲਹਿੰਗਾ ਸਿਰਫ ਦਸ ਹਜ਼ਾਰ ਰੁਪਏ ਵਿੱਚ ਬੁੱਕ ਕਰ ਸਕਦੇ ਹੋ। ਤੇ Fanostyle ਦੀ ਇੱਕ ਕਾਲ ਦੇ ਉੱਤੇ ਸਾਰੇ ਭੈਣ ਭਰਾ ਹੁੰਮ ਹੁਮਾ ਕੇ Fanostyle ਦੇ ਸਟੋਰ ਤੇ ਪਹੁੰਚੇ ਤੇ ਸਾਰਿਆਂ ਨੇ ਲਹਿੰਗੇ ਬੁੱਕ ਕੀਤੇ। ਜਿੰਨੇ ਵੀ ਭੈਣ ਭਰਾ ਆਏ, ਸਾਰੇ ਬਹੁਤ ਖੁਸ਼ ਸੀ। ਸਾਰਿਆਂ ਨੂੰ ਲਹਿੰਗੇ ਬਹੁਤ ਜ਼ਿਆਦਾ ਪਸੰਦ ਆਏ, ਕਿਉਂਕਿ ਪਿਓਰ ਹੈਂਡਵਰਕ ਦੇ ਵਿੱਚ ਲਹਿੰਗੇ, ਜਿਨ੍ਹਾਂ ਦਾ ਆਮ ਰੈਂਟ ਜੇ ਆਪਾਂ ਗੱਲ ਕਰੀਏ ਚਾਲੀ, ਪੰਤਾਲੀ ਜਾਂ ਪੰਜਾਹ ਹਜ਼ਾਰ ਤੱਕ ਹੁੰਦਾ, ਉਹ ਲਹਿੰਗੇ ਉਹਨਾਂ ਨੇ ਸਿਰਫ ਦਸ ਹਜ਼ਾਰ ਰੁਪਏ ਵਿੱਚ ਅੱਜ ਬੁਕਿੰਗ ਕੀਤੀ ਤੇ ਸਾਰਿਆਂ ਨੂੰ ਲਹਿੰਗੇ ਬਹੁਤ ਪਸੰਦ ਆਏ। ਇਸ ਤੋਂ ਬਿਨਾਂ ਬਹੁਤ ਸਾਰੀਆਂ ਭੈਣਾਂ ਨੇ ਲਹਿੰਗੇ ਕਸਟਮਾਈਜ਼ ਵੀ ਕਰਾਏ, ਉਹਨਾਂ ਨੂੰ ਵੀ ਆਪਾਂ ਲਹਿੰਗੇ ਖਾਸ ਡਿਸਕਾਊਂਟ ਜਿਹੜਾ ਚਾਲੀ ਪਰਸੈਂਟ ਸੀ ਉਹਦੇ ਤੇ ਕਰਕੇ ਦਿੱਤੇ। ਸੋ ਅੱਜ ਦਾ ਦਿਨ ਬਹੁਤ ਵਧੀਆ ਰਿਹਾ। ਸਾਰੇ ਭੈਣ ਭਰਾ ਦੂਰੋਂ ਦੂਰੋਂ ਪਹੁੰਚੇ ਤੇ ਜਿੰਨੇ ਵੀ ਭੈਣ ਭਰਾ ਆਏ, ਉਹ ਆ ਕੇ ਸੈਟੀਸਫਾਈਡ ਸੀ, ਬਹੁਤ ਵਧੀਆ ਲੱਗਿਆ ਤੇ ਖੁਸ਼ ਸੀ। ਉਹ ਕਹਿ ਰਹੇ ਸੀ ਕਿ ਸਾਨੂੰ ਕਾਫੀ ਟਾਈਮ ਤੋਂ ਵੇਟ ਸੀ ਕਿ ਅਸੀਂ ਆਪਣਾ ਲਹਿੰਗਾ ਬੁੱਕ ਕਰਨਾ। ਸੋ ਫਾਈਨਲੀ ਅੱਜ ਉਹਨਾਂ ਨੇ ਆਪਣਾ ਲਹਿੰਗਾ ਬੁੱਕ ਕਰ ਲਿਆ। ਸੋ ਜਿੰਨੇ ਵੀ ਭੈਣ ਭਰਾ Fanostyle ਦੇ ਸਟੋਰ ਤੇ ਪਹੁੰਚੇ, ਅਸੀਂ Fanostyle ਦੀ ਪੂਰੀ ਟੀਮ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਸਾਡੇ ਇੱਕ ਸੱਦੇ ਤੇ ਇੰਨੀ ਦੂਰੋਂ ਦੂਰੋਂ ਪਹੁੰਚੇ ਤੇ Fanostyle ਸਭ ਤੋਂ ਸਸਤਾ ਦਿਨ ਤੁਸੀਂ ਸਕਸੈਸਫੁਲ ਬਣਾਇਆ। ਜੇ ਤੁਸੀਂ ਵੀ ਆਪਣੀ ਪਸੰਦ ਦਾ ਕੋਈ ਵੀ ਲਹਿੰਗਾ ਬਣਵਾਉਣਾ ਚਾਹੁੰਦੇ ਜਾਂ ਰੈਂਟ ਤੇ ਕਰਨਾ ਚਾਹੁੰਦੇ ਆ, ਤੁਸੀਂ Fanostyle ਦਾ ਸਟੋਰ ਵਿਜ਼ਿਟ ਕਰ ਸਕਦੇ ਹੋ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਂਪੁਰ ਦਾਖਾ, ਲੁਧਿਆਣਾ।